ਲਓ ਜੀ, ਘੁਣਸ ਪਿੰਡ ਆ ਗਏ। ਇੱਥੇ ਆਪਾਂ ਜਿਹੜੀ ਦੋ ਲੋੜਵੰਦ ਪਰਿਵਾਰਾਂ ਦੀ ਸੇਵਾ ਕਰਦੇ ਹੁੰਦੇ। ਅੱਜ ਮੈਂ ਤੇ ਜੋਤ ਪਿਓ ਧੀ ਅਸੀਂ ਸਕੂਟਰੀ ਤੇ ਆਏ ਆ ਸੇਵਾ ਕਰਨ। ਨੇਰੀ ਸੀਗੀ ਉਹ, ਮੈਂ ਜੋਤ ਨੇ ਸਰਜਰੀ ਕਰਾਈ ਆ, ਘਰੇ ਬੋਰ ਜੀ ਹੁੰਦੀ ਸੀ, ਚੱਲ ਮੈਂ ਕਿਹਾ ਬੋਰ ਜੀ ਹੁੰਦੀ, ਇਹਨੂੰ ਗੇੜਾ ਕਢਾ ਕੇ ਲਿਆਉਣਾ। ਟੇਪੀ ਲੱਗੀ ਉਹਦੇ ਨੱਕ ਤੇ, ਨੇਰੀ ਸੀਗੀ ਤੇ ਅਸੀਂ ਅੱਜ ਸਕੂਟਰੀ ਤੇ ਆਏ ਹਾਂ। ਚੱਲ ਹੌਲੀ ਹੌਲੀ ਜਾ ਆਉਂਦੇ ਆ। ਤੇ ਇੱਥੇ ਬਾਈ ਗੁਰਮੀਤ ਸਿੰਘ ਤੇ ਮਾਤਾ ਗੁਰਦੇਵ ਕੌਰ ਦੋ ਪਰਿਵਾਰ ਨੇ, ਜਿਨ੍ਹਾਂ ਦੀ ਮੰਥਲੀ ਸੇਵਾ ਆਪਾਂ ਕਰਦੇ ਆਂ। ਕੋਲੇ ਬਾਈ ਗੁਰਮੀਤ ਦਾ ਘਰ ਹੈ। ਤਿੰਨ ਧੀਆਂ ਦਾ ਬਾਪ ਆ, ਬੇਟਾ ਉਹਦੇ ਹੈ ਨਹੀਂ ਕੋਈ। ਪਿਛਲੇ 1 ਮਹੀਨੇ ਤੋਂ ਘਰੇ ਬਿਮਾਰ ਪਿਆ, ਇਲਾਜ ਕਰਾਉਣ ਵਾਲਾ ਕੋਈ ਨਹੀਂ। ਆਪਾਂ ਮਿਲਦੇ ਹਾਂ ਉਹਨੂੰ ਅੱਜ, ਪੁੱਛਦੇ ਹਾਂ ਉਹਦਾ ਹਾਲ ਚਾਲ। ਕਾਫੀ ਦਿਨਾਂ ਦੇ ਫੋਨ ਜਿਹੜੇ ਕਰ ਰਹੇ ਸੀ, ਕਿਉਂਕਿ ਇਲਾਜ ਤੋਂ ਬਿਨਾਂ ਤਿੰਨ ਧੀਆਂ ਦਾ ਪਿਓ ਆ ਜਿਹੜਾ ਘਰੇ ਪਿਆ ਹਨਾ। ਆਹ ਘਰ ਆ ਉਹਦਾ ਵਿਚਾਰੇ ਦਾ, ਜਿੱਥੇ ਫੁੱਲ ਜਾਊਗਾ। ਬਾਹਰ ਚ ਮਿਲਦੇ ਆ, ਬਾਹਰ ਹੀ ਬੰਦ ਪਿਆ। ਕੀ ਕਹਿੰਦੇ ਆ, ਕੀ ਗੱਲਬਾਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਸੇਵਾ ਸੁਸਾਇਟੀ ਪੰਜਾਬ ਦੇ ਵੱਲੋਂ ਦਾਸ ਜਗਸੀਰ ਸਿੰਘ ਮੌੜ, ਬਰਨਾਲੇ ਜ਼ਿਲ੍ਹੇ ਦਾ ਪਿੰਡ ਘੁਣਸ ਹੈ ਬਾਈ ਜੀ, ਜਿੱਥੇ ਮੈਂ ਅੱਜ ਆਇਆ। ਇੱਕ ਕਿਰਤੀ ਲੋੜਵੰਦ ਸਾਡਾ ਭਰਾ ਜਿਹੜਾ ਹੈਗਾ ਬਾਈ ਗੁਰਮੀਤ ਸਿੰਘ, ਪੁੱਤਰ ਸਵਰਗਵਾਸੀ ਹਰੀ ਸਿੰਘ, ਪਿੰਡ ਘੁਣਸ। ਤਿੰਨ ਬੇਟੀਆਂ ਨੇ ਇਹਨਾਂ ਦੇ, ਤਿੰਨ ਬੇਟੀਆਂ ਦਾ ਇਹ ਬਾਪ ਹੈ। ਇਕੱਲੇ ਹੀ ਘਰੇ ਕਮਾਉਣ ਵਾਲਾ ਹੈ, ਬੇਟਾ ਇਹਦੇ ਹੈ ਨਹੀਂ, ਕਿਰਤ ਕਮਾਈ ਕਰਦਾ ਸੱਚੀ ਸੁੱਚੀ ਆਪਦੀ। ਪਰ ਪਿਛਲੇ 1 ਸਾਲ ਤੋਂ ਲਗਾਤਾਰ ਜਿਹੜਾ ਬਿਮਾਰ ਚੱਲ ਰਿਹਾ, ਵੀਕਨੈਸ ਹੋ ਰਹੀ ਹੈ, ਲੀਵਰ ਦੇ ਵਿੱਚ ਪ੍ਰੋਬਲਮ ਚੱਲ ਰਹੀ ਹੈ, ਇਨਫੈਕਸ਼ਨ ਬਹੁਤ ਜ਼ਿਆਦਾ ਹੈ। ਵੀਕਨੈਸ ਹੋਣ ਕਰਕੇ ਕੰਮ ਤੇ ਨਹੀਂ ਜਾਇਆ ਜਾਂਦਾ, ਘਰੇ ਹੀ ਪਿਆ ਰਹਿੰਦਾ, ਉੱਠਦਾ ਚੱਕਰ ਆਉਂਦੇ ਆ ਜਾਂ ਕੁਛ ਚੰਗਾ ਨਹੀਂ ਲੱਗ ਰਿਹਾ, ਮਤਲਬ ਅੰਦਰੋਂ ਅੰਦਰ ਹੀ ਘਰੇ ਹੀ ਰਹਿ ਰਿਹਾ, ਕਮਾਉਣ ਵਾਲਾ ਕੋਈ ਨਹੀਂ, ਲੇਬਰ ਦਾ ਕੰਮ ਜਿਹੜਾ ਸਾਰਾ ਖੜਾ ਇਸ ਟਾਈਮ। ਭੈਣ ਜੀ ਮਨਰੇਗਾ ਦੇ ਵਿੱਚ ਕਦੇ ਕਦੇ ਜਾਂਦੇ ਜੇ ਕੋਈ ਦਿਹਾੜੀ ਲੱਗਦੀ ਹੈ ਤੇ, ਪਰ ਹੁਣ ਉਹ ਵੀ ਕੰਮ ਬੰਦ ਹੈ। ਘਰੇ ਕਮਾਉਣ ਵਾਲਾ ਕੋਈ ਨਹੀਂ, ਉੱਪਰੋਂ ਤਿੰਨ ਬੇਟੀਆਂ, ਇਹਨਾਂ ਦੀ ਪੜ੍ਹਾਈ ਹੈ, ਇੱਕ ਬੱਚੀ ਪਲੱਸ 2 ਜਾਂ ਦੋ ਬੱਚੀਆਂ ਜਿਹੜੀਆਂ ਬੀਏ ਚ ਹੋ ਗਈਆਂ ਨੇ, ਇਹਨਾਂ ਦਾ ਵੀ ਖਰਚਾ ਚੱਲ ਰਿਹਾ ਤੇ ਬਹੁਤ ਜ਼ਿਆਦਾ ਟੈਨਸ਼ਨ ਦਾ ਵਿਸ਼ਾ ਹੈ ਇਸ ਪਰਿਵਾਰ ਨੂੰ। ਤੇ ਬੇਨਤੀ ਕਰਾਂਗੇ ਵੀ ਸੰਗਤ ਸਾਥ ਦੇਵੇ ਤਾਂ ਕਿ ਅਸੀਂ ਜਿਹੜਾ ਆਪਦੇ ਗੁਰਸਿੱਖ ਭਰਾ ਦਾ ਇਲਾਜ ਪ੍ਰੋਪਰ ਕਰਾ ਕੇ ਇਹਨਾਂ ਨੂੰ ਬੱਚੀਆਂ ਦੇ ਸਿਰਾਂ ਤੇ ਮਿਹਰ ਭਰੇ ਹੱਥ ਰੱਖੇ, ਬੱਚੀਆਂ ਪੜ੍ਹਨ, ਬੇਫਿਕਰ ਹੋਣ। ਹੁਣ ਇਹ ਟੈਨਸ਼ਨ ਲੈਂਦੀਆਂ ਆਪਦੇ ਫਾਦਰ ਸਾਹਿਬ ਦੀ ਵੀ ਫਾਦਰ ਸਾਹਿਬ ਬਿਮਾਰ ਨੇ। ਇਸ ਕਰਕੇ ਮੈਂ ਧੰਨਵਾਦ ਕਰਦਾ ਵਾਂ ਮੁੱਢਲਾ ਟ੍ਰੀਟਮੈਂਟ ਕਰਾਉਣ ਦੇ ਲਈ ਜਥੇਦਾਰ ਰਣਜੀਤ ਸਿੰਘ ਜੀ, ਐਕਸਪੋਰਟ ਕੈਨੇਡਾ, ਉਹਨਾਂ ਵੱਲੋਂ 10,000 ਦੀ ਫਿਲਹਾਲ ਸੇਵਾ ਸ਼ੁਰੂਆਤ ਦੇ ਨੇ ਵੀ ਟੈਸਟ ਤਾਂ ਹੋਣ। ਦੇਖੋ, ਡਾਕਟਰ ਨੇ ਪਰਚੀ ਲਿਖੀ ਹੈ, ਟੈਸਟ ਨਹੀਂ ਹੋਏ ਹਲੇ ਤੱਕ, ਅੰਦਰ ਹੀ ਪਏ ਰਹਿੰਦੇ ਆ, ਕੋਈ ਉਠਾਉਣ ਵਾਲਾ ਨਹੀਂ, ਕੋਈ ਇਲਾਜ ਕਰਾਉਣ ਵਾਲਾ ਨਹੀਂ। ਪੁੱਤ, ਕੀ ਹੋਇਆ? ਡਾਕਟਰ ਸਾਹਿਬ ਕੀ ਕਹਿੰਦੇ ਆ, ਫਾਦਰ ਸਾਹਿਬ ਨੂੰ ਕੀ ਹੋਇਆ? ਪੰਜਾਬੀ ਚ ਬੋਲਦੇ ਕੋਈ ਗੱਲ।
Doctor said that your father has an illness that the name of liver grade 1, fatty liver grade 1, and for the treatment we need a lot of money. But for my father is sick, so my mother goes to in some works, and my father is very much ill. For treatment, I have no money, and we always live in tension, and for the tension, We also get so much stress. So doctor said about the reports. For reports, we need money to get treat this illness, and this liver grade fat is a serious illness. Dad lives in home for almost one year.
ਨਹੀਂ ਪੁੱਤ, ਰਾਤ ਨੂੰ ਹੁਣ ਜਦੋਂ ਦਰਦ ਹੁੰਦਾ ਫਿਰ ਫਾਦਰ ਸਾਹਿਬ ਰੋਂਦੇ ਆ? ਕਿੰਨੇ ਕੁ ਵਾਰ ਹੋਇਆ ਰਾਤ ਨੂੰ ਦਰਦ?
Because of pain of this illness, the dad got very crying and we got in stress many times, and ਸਾਡੇ ਪੇਪਰ ਵੀ ਹੋ ਰਹੇ ਆ ਐਂਡ
ਉਹ ਥੋੜੀ ਪੜ੍ਹਾਈ ਦੇ ਵੀ ਸਾਈਡ ਇਫੈਕਟ ਪੈ ਰਿਹਾ ਨਾ। ਮਤਲਬ ਤੁਸੀਂ ਫਿਰ ਡਾਕਟਰ ਕੋਲ ਲੈ ਜਾਓ, ਰਾਤ ਨੂੰ ਪੇਨ ਹੁੰਦਾ ਹੈ, ਲੈ ਕੇ ਜਾਂਦੇ ਹੋ ਹਸਪੀਟਲ ਵਿੱਚ?
ਹਾਂਜੀ, ਲੈ ਕੇ ਜਾਂਦੇ ਹਾਂ ਤੇ because of this illness, dad got very pain in the back pain, kidney and liver.
ਗੁਰੂ ਪਿਆਰਿਓ, ਕਮਾਉਣ ਵਾਲਾ ਕੋਈ ਨਹੀਂ। ਦੇਖੋ, ਸਿੰਘ ਦੇ ਤਿੰਨ ਬੇਟੀਆਂ ਹੀ ਆ, ਇਹ ਵੀ ਪੜ੍ਹਦੀਆਂ ਨੂੰ ਪੂਰੀ ਟੈਨਸ਼ਨ ਰਹਿੰਦੀ ਆ ਵੀ ਨਾਲ ਨਾਲ ਪੜ੍ਹਾਈ ਦੀ, ਨਾਲੇ ਘਰ ਦੀ। ਫਿਰ ਤੁਹਾਨੂੰ ਪਤਾ ਵੀ ਜਦੋਂ ਚੁੱਲ੍ਹਾ ਹੀ ਠੰਡਾ ਰਿਹਾ ਨਾ, ਕਮਾਉਣ ਵਾਲੇ ਨਹੀਂ, ਚੁੱਲ੍ਹਾ ਤਾਂ ਮੰਗਦੇ ਹੀ ਆ 100 200 ਡੇਲੀ, ਕੰਮ ਤੇ ਜਾਣ ਵਾਲਾ ਤਾਂ ਕੋਈ ਵਰਗਾ ਹੈ ਹੀ ਨਹੀਂ। ਇਸ ਕਰਕੇ ਅੱਜ ਅਸੀਂ ਧੰਨਵਾਦ ਕਰਦੇ ਹਾਂ ਜਥੇਦਾਰ ਜੀ ਦਾ ਵੀ, ਉਹਨਾਂ ਦਾ ਵੀ ਧੰਨਵਾਦ ਆ ਜਿਨ੍ਹਾਂ ਦੇ ਦਸਵੰਧ ਦੇ ਵਿੱਚੋਂ 10,000 ਫਿਲਹਾਲ ਅਸੀਂ ਪ੍ਰੋਗਰਾਮ ਕਰਾਉਣਾ ਸੀ 6 ਜੂਨ ਦਾ, ਅਸੀਂ ਸਮਝਿਆ ਵੀ ਚਲੋ ਟ੍ਰੀਟਮੈਂਟ ਮੁੱਢਲਾ ਹੋਵੇ, ਦਵਾਈ ਆਵੇ ਇੱਕ ਵਾਰ। ਤੇ ਬੇਨਤੀ ਕਰਾਂਗੇ ਹੋਰ ਸਾਡੇ ਭਰਾਵਾਂ ਨੂੰ ਵੀ ਥੋੜਾ ਥੋੜਾ ਸਾਥ ਦਈਏ ਤਾਂ ਕਿ ਇਹਨੂੰ ਆਪਾਂ ਪ੍ਰੋਪਰ ਇਲਾਜ ਕਰਾ ਕੇ ਬੱਚੀਆਂ ਹੌਸਲੇ ਹੋਣ, ਪੜ੍ਹਨ ਲਿਖਣ, ਅੱਗੇ ਇਹਨਾਂ ਦੇ ਕਾਰਜ ਵੀ ਕਰਨੇ ਆ ਨਾ, ਤੇ ਬਾਈ ਦੀ ਸਿਹਤ ਠੀਕ ਹੋਵੇ। ਤੇ ਧੰਨਵਾਦ ਕਰਦੇ ਆ ਸਾਰੇ ਗੁਰੂ ਪਿਆਰੇ ਜਿਹੜੇ ਸਾਥ ਦਿੰਦੇ ਆ। ਤਿੰਨ ਬੇਟੀਆਂ ਦੇ ਬਾਪ ਨੂੰ ਆਪਾਂ ਮੰਜੇ ਤੋਂ ਉਠਾ ਦਈਏ, ਖੁਰਾਕ ਖਰੂਕ ਦੇ ਕੇ, ਇਹਨਾਂ ਦਾ ਟ੍ਰੀਟਮੈਂਟ ਕਰਾ ਕੇ, ਤਾਂ ਕਿ ਬੱਚੀਆਂ ਸਹੀ ਢੰਗ ਨਾਲ ਪੜ੍ਹ ਲਿਖ ਸਕਣ। ਹਜੇ ਇਹਨਾਂ ਦੀ ਫੀਸ ਦਾ ਮੈਟਰ ਰਹਿੰਦਾ ਹੈ, ਕਿਉਂਕਿ ਬੱਚੀਆਂ ਤਿੰਨ ਇੱਕੋ ਜਿਹੀਆਂ, ਤਿੰਨੇ ਹੀ ਪੜ੍ਹਦੀਆਂ ਨੇ। ਤੇ ਸਾਥ ਦਿਓ ਗੁਰੂ ਪਿਆਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਦੂਜੀ ਸੇਵਾ ਕਰਨ ਚੱਲੇ ਆਪਾਂ ਮਾਤਾ ਗੁਰਦੇਵ ਕੌਰ ਜੀ, ਜਿਹੜੀ ਇੰਨੀ ਅਭਾਗੀ ਮਾਤਾ ਸੀਗੀ, ਕਿਉਂਕਿ ਉਹਦੇ ਬੈਠੀ ਬੈਠੀ ਪਹਿਲਾਂ ਉਹਦੇ ਨੂੰਹ ਤੇ ਪੁੱਤ ਚੜ੍ਹਾਈ ਕਰ ਗਏ ਸੀਗੇ। ਪੰਜ ਬੱਚਿਆਂ ਨੂੰ ਪਾਲਣ ਪੋਸ਼ਣ ਜਿਹੜੀ ਮਾਤਾ ਕਰ ਰਹੀ ਸੀ, ਹਨਾ। ਲੰਘ ਜਾਣ ਦਿਓ ਗੱਡੀ ਅੱਜ। ਉਸ ਤੋਂ ਬਾਅਦ ਮਾਤਾ ਜੀ ਵੀ ਹੁਣ ਪਿਛਲੇ ਮਹੀਨੇ ਚੜ੍ਹਾਈ ਕਰ ਗਏ ਆ। ਪੰਜ ਬੱਚੇ ਰਹਿ ਗਏ ਆ ਜੀ ਛੋਟੇ ਛੋਟੇ। ਉਹ ਵਿਚਾਰੇ ਤੁਹਾਨੂੰ ਪਤਾ ਹੀ ਹੈ ਹਨਾ ਵੀ ਕਿੱਦਾਂ ਪਰਮਾਤਮਾ ਦੇ ਆਸਰੇ ਪਲ ਰਹੇ ਆ। ਤੇ ਉਹ ਮਾਤਾ ਜੀ ਦੇ ਘਰੇ ਚੱਲੇ ਆ ਹੁਣ ਆਪਾਂ ਮਿਲਣ, ਦੇਖਦੇ ਆ ਬੱਚੇ ਵਿਚਾਰੇ ਕਿੱਦਾਂ ਬੈਠੇ ਆ, ਕਿੱਦਾਂ ਨਹੀਂ। ਪਹਿਲਾਂ ਉਹਨਾਂ ਦੇ ਮਕਾਨ ਦੀ ਸੇਵਾ ਵੀ ਜਥੇਦਾਰ ਰਣਜੀਤ ਸਿੰਘ ਜੀ ਐਕਸਫੋਰਡ ਕੈਨੇਡਾ ਉਹਨਾਂ ਵੱਲੋਂ ਕੀਤੀ ਗਈ ਸੀ। ਤੇ ਮੰਥਲੀ ਸੇਵਾ ਜਿਹੜੀ ਕਿਚਨਰ ਵਾਟਰਲੂ ਦੀ ਸੰਗਤ ਕਰਦੀ ਹੈ ਜੀ, ਜਿਨ੍ਹਾਂ ਦੇ ਸਹਿਯੋਗ ਦੇ ਨਾਲ। ਉਹ ਟੇਸ਼ਨ, ਇੱਧਰ ਟੇਸ਼ਨ ਆ ਗਿਆ, ਬਾਹਰ-ਬਾਹਰ ਖੇਤਾਂ 'ਚ ਘਰ ਆ ਛੋਟਾ ਜਿਹਾ, ਜਿੱਥੇ ਕਤੂਰੀ ਬੈਠੀ ਇਹੀ ਘਰ ਆ ਮਾਤਾ ਜੀ ਦਾ। ਮਾਤਾ ਜੀ ਚੜ੍ਹਾਈ ਕਰ ਚੁੱਕੇ ਆ ਤੇ ਬੱਚੇ ਹੀ ਆ ਇੱਥੇ ਛੋਟੇ ਛੋਟੇ ਉਹਨਾਂ ਦੇ ਪੰਜ।
ਹੁਣੇ ਵੱਡੇ ਹੋ ਗਏ।
ਬਾਰ ਬੰਦ ਨੇ ਤੇ ਖੁਲਾਉਨੇ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਿੱਖ ਸੇਵਾ ਸੁਸਾਇਟੀ ਪੰਜਾਬ ਦੇ ਵੱਲੋਂ ਦਾਸ ਜਗਸੀਰ ਸਿੰਘ ਮੌੜ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਕਿਚਨਰ ਵਾਟਰਲੂ ਦੀ ਜਿਹੜੀ ਸਮੂਹ ਸਾਧ ਸੰਗਤ ਹੈ, ਵੀਰ ਹਰਜੀਤ ਸਿੰਘ ਬਾਠ, ਉਹਨਾਂ ਦਾ ਫਰੈਂਡ ਸਰਕਲ, ਜਿਨ੍ਹਾਂ ਦੇ ਉਦਮ ਦੇ ਸਦਕਾ ਅਸੀਂ ਘੁਣਸ ਪਿੰਡ ਮਾਤਾ ਗੁਰਦੇਵ ਕੌਰ ਜੀ ਦੇ ਘਰ ਕਾਫੀ ਲੰਮੇ ਚਿਰ ਤੋਂ ਆ ਰਹੇ ਹਾਂ। ਕਿਉਂਕਿ ਇਹ ਬੱਚੇ ਜਿਹੜੇ ਛੋਟੇ ਛੋਟੇ ਤੁਸੀਂ ਦੇਖ ਸਕਦੇ ਹੋ, ਪੰਜ ਭੈਣ ਭਰਾ ਨੇ, ਇਹਨਾਂ ਦੇ ਛੋਟੇ ਹੁੰਦਿਆਂ ਦੀ ਮਾਂ-ਬਾਪ ਜਿਹੜੇ ਚੜ੍ਹਾਈ ਕਰ ਗਏ ਸੀਗੇ, ਇਹਨਾਂ ਨੂੰ ਦਾਦੀ ਗੁਰਦੇਵ ਕੌਰ ਜੀ ਪਾਲ ਰਹੇ ਸੀ। ਹੁਣ ਪਿਛਲੇ 1 ਮਹੀਨੇ ਤੋਂ ਦਾਦੀ ਜੀ ਵੀ ਚੜ੍ਹਾਈ ਕਰ ਚੁੱਕੇ ਆ। ਬੱਚੇ ਇਸ ਟਾਈਮ ਇਕੱਲੇ ਆ, ਕਦੇ ਕੋਈ ਭੂਆ ਆ ਕੇ ਇਹਨਾਂ ਦਾ ਟਾਈਮ ਲੰਘਾਉਂਦੀ ਹੈ, ਕਦੇ ਕੋਈ ਹੋਰ ਹਨਾ ਆ ਕੇ, ਕਿਉਂਕਿ ਬੱਚੇ ਹਜੇ ਨਿਆਣੇ ਆ, ਬੱਚੀ ਹਜੇ ਬੀਏ 'ਚ ਪੜ੍ਹਦੀ ਹੈ। ਇਹ ਤੋਂ ਵੱਡੀ ਬੱਚੀ ਦੀ ਜਿਹੜੀ ਮੈਰਿਜ ਆਪਾਂ ਜਥੇਦਾਰ ਰਣਜੀਤ ਸਿੰਘ ਜੀ ਐਕਸਪੋਰਟ ਕੈਨੇਡਾ, ਉਹਨਾਂ ਦੀ ਬਦੌਲਤ ਕੀਤੀ ਗਈ ਸੀ। ਤੇ ਇਹ ਬੱਚਾ ਵੀ ਹਜੇ ਪੜ੍ਹਦਾ ਹੈ, ਇਹ ਬੱਕਰੀਆਂ ਚਾਰ ਕੇ ਜਿਹੜਾ ਆਪਦਾ ਘਰ ਦਾ ਗੁਜ਼ਾਰਾ ਕਰਦਾ। ਤੇ ਧੰਨਵਾਦ ਮੈਂ ਕਰ ਦੇਵਾਂ ਕਿਚਨਰ ਵਾਟਰਲੂ ਦੀ ਜਿਹੜੀ ਸਮੂਹ ਸੰਗਤ ਹੈ, ਹਰੇਕ ਮਹੀਨੇ ਮੰਥਲੀ ਸੇਵਾ ਕਰਦੀ ਹੈ। ਵੀਰ ਹਰਜੀਤ ਸਿੰਘ ਬਾਠ ਉਹਨਾਂ ਦਾ ਫਰੈਂਡ ਸਰਕਲ, ਅੱਜ ਉਹ ਅਸੀਂ ਸੇਵਾ 2 ਜੂਨ ਨੂੰ ਇਹਨਾਂ ਨੂੰ ਦੇਣ ਆਏ ਆ। ਪਰਮਾਤਮਾ ਉਹਨਾਂ ਦੀ ਕਮਾਈ 'ਚ ਬਰਕਤ ਪਾਵੇ, ਚੜ੍ਹਦੀ ਚੜ੍ਹਦੀ ਕਲਾ 'ਚ ਰੱਖੇ, ਇਦਾਂ ਹੀ ਕੌਮ ਦੀ ਪੰਥ ਦੀ ਸੇਵਾ ਕਰਨ ਦਾ ਬਲ ਬਖਸ਼ੇ। ਹੋਰ ਵੀਰਾਂ ਨੂੰ ਵੀ ਬੇਨਤੀ ਕਰਾਂਗੇ, ਸਾਥ ਦਿਓ। ਇਦਾਂ ਦੇ ਜਿਹੜੇ ਹੋਰ ਸਾਡੇ ਕੋਲੇ 6-7 ਪਰਿਵਾਰ ਨੇ ਜਿਨ੍ਹਾਂ ਨੂੰ ਮੰਥਲੀ ਰਾਸ਼ਨ ਦੀ ਲੋੜ ਹੈ, ਜਿਹੜੇ ਕਿ ਨਹੀਂ ਕਮਾ ਸਕਦੇ ਜਾਂ ਨਹੀਂ ਚੁੱਲ੍ਹਾ ਤਪਾ ਸਕਦੇ, ਇਦਾਂ ਦੇ ਸਾਡੇ ਕੋਲੇ 6-7 ਪਰਿਵਾਰ ਹੋਰ ਵੀ ਨੇ। ਤੇ ਤੁਹਾਨੂੰ ਪਤਾ ਹੀ ਹੈ ਵੀ ਜਿਹੜੇ ਬੱਚਿਆਂ ਦਾ ਛੋਟੇ ਹੁੰਦਿਆਂ ਦਾ ਮਾਂ-ਬਾਪ ਚੜ੍ਹਾਈ ਕਰ ਜੇ, ਤੇ ਦਾਦੀ ਵੀ ਇਹਨਾਂ ਦੇ, ਚੱਲ ਇਹ ਦਾਦੀ ਦੇ ਆਸਰੇ ਬੈਠੇ ਸੀ, ਦਾਦੀ ਇਹਨਾਂ ਨੂੰ ਪਾਲੀ ਜਾਂਦੀ ਸੀ। ਹੁਣ 1 ਮਹੀਨਾ ਹੋ ਗਿਆ ਦਾਦੀ ਗੁਰਦੇਵ ਕੌਰ ਜੀ ਨੂੰ ਵੀ ਜਿਹੜਾ ਚੜ੍ਹਾਈ ਕੀਤੀ, ਉਹਨਾਂ ਦਾ ਭੋਗ ਪੈ ਗਿਆ। ਬੱਚੇ ਬਿਲਕੁਲ ਇਕੱਲੇ ਆ ਘਰੇ, ਛੋਟੇ ਬੱਚੇ, ਹਜੇ ਕੋਈ ਬਾਹਲੀ ਏਜ ਨਹੀਂ, ਬਾਲਗ ਨਹੀਂ ਹੋਏ, ਕੋਈ ਨਾਬਾਲਗ ਬੱਚੇ ਆ। ਤੇ ਧੰਨਵਾਦ ਕਰਦੇ ਆ ਵੀਰਾਂ ਦਾ ਜਿਹੜੇ ਇਦਾਂ ਦੇ ਪਰਿਵਾਰਾਂ ਦਾ ਸਾਥ ਦੇ ਰਹੇ ਆ ਜੀ। ਤੇ ਮੈਂ ਤੁਹਾਨੂੰ ਇਹਨਾਂ ਦੇ ਮੰਮੀ ਡੈਡੀ ਦੀ, ਦਾਦੀ ਦੀਆਂ ਤਸਵੀਰਾਂ ਵੀ ਦਿਖਾ ਦਿੰਦਾ, ਕਿਉਂਕਿ ਲੋੜ ਹੈ ਇਦਾਂ ਦੇ ਪਰਿਵਾਰਾਂ ਨੂੰ ਮੰਥਲੀ ਸਹਾਰਾ ਦੇਣ ਦੀ। ਸਿੱਖ ਸੇਵਾ ਸੁਸਾਇਟੀ ਪੰਜਾਬ ਦੇ ਵੱਲੋਂ ਦਾਸ ਜਗਸੀਰ ਸਿੰਘ ਮੌੜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਗੁਰੂ ਪਿਆਰੇ, ਤੁਸੀਂ ਦੇਖ ਸਕਦੇ ਹੋ ਜਿਹੜੇ ਬੱਚਿਆਂ ਦੀ ਘੁਣ ਸਪਾ ਹੋਣੀ ਸੇਵਾ ਕੀਤੀ ਹੈ। ਇਹਨਾਂ ਦੇ ਫਾਦਰ ਸਾਹਿਬ ਸਰਦਾਰ ਜੋਗਿੰਦਰ ਸਿੰਘ ਜੀ ਆ, ਦੇਖੋ 19 ਦੇ ਵਿੱਚ ਇਹਨਾਂ ਦੀ ਜਿਹੜੀ ਮੌਤ ਹੋਈ ਹੈ। ਇਹਨਾਂ ਦੇ ਜਿਹੜੀ ਧਰਮ ਪਤਨੀ ਹੈ ਉਹ ਦੇਖੋ ਸੁਖਜੀਤ ਕੌਰ, ਇਹ ਵੀ ਇਹ 17 ਦੇ ਵਿੱਚ ਜਿਹੜੇ ਚੜ੍ਹਾਈ ਕੀਤੇ ਆ ਹਨਾ। ਤੇ ਆ ਇਹਨਾਂ ਦੀ ਦਾਦੀ ਜੀ ਜਿਹੜੀ ਤਕਰੀਬਨ ਆ ਹੁਣੀ ਤੁਸੀਂ ਤਾਜ਼ੀ ਡੇਟ ਦੇਖ ਸਕਦੇ ਹੋ, 29/4/2025 ਨੂੰ ਜਿਹੜੀ ਇਹਨਾਂ ਦੀ ਮੌਤ ਹੋਈ ਹੈ। ਦਾਦੀ ਜਿਹੜੀ ਪੰਜ ਬੱਚਿਆਂ ਨੂੰ ਪਾਲ ਰਹੀ ਸੀ। ਤੇ ਇਹ ਬੱਚੇ ਆ ਜੀ, ਇਹ ਪਿੰਡ ਆ ਘੁਣਸ, ਇਹ ਤਿੰਨੇ ਜਿਹੜੇ ਮੈਂਬਰ ਸੀ ਘਰ ਦੇ ਸਿਆਣੇ ਚੜ੍ਹਾਈ ਕਰ ਚੁੱਕੇ ਆ। ਤੇ ਧੰਨਵਾਦ ਆ ਕਿਚਨਰ ਵਾਟਰਲੂ ਦੀ ਜਿਹੜੀ ਸਮੂਹ ਸੰਗਤ ਹੈ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਮੰਥਲੀ ਸੇਵਾ ਇਹ ਪਰਿਵਾਰ ਨੂੰ ਦੇ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।